ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਸੀਂ ਥੰਬਨੇਲ ਤੇ ਟਾਈਟਲ ਤੋਂ ਦੇਖ ਲਿਆ ਹੋਊਗਾ, ਅਸੀਂ ਸਾਰੇ ਅੱਜ ਆਏ ਹਾਂ ਗੁਰਦੁਆਰਾ ਸ਼੍ਰੀ ਟਾਹਲੀ ਸਾਹਿਬ, ਜੋ ਕਿ ਪਾਤਸ਼ਾਹੀ ਛੇਵੀਂ ਨਾਲ ਰਿਲੇਟ ਕਰਦਾ ਹੈ। ਅਸੀਂ ਤੁਹਾਨੂੰ ਉੱਥੇ ਜਾ ਕੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਤੇ ਤੁਹਾਨੂੰ ਉਹਦੇ ਇਤਿਹਾਸ ਨਾਲ ਵੀ ਰੂਬਰੂ ਕਰਾਉਂਦੇ ਹਾਂ। ਚਲੋ ਤੁਹਾਨੂੰ ਜਾ ਕੇ ਦਰਸ਼ਨ ਕਰਾਉਂਦੇ ਹਾਂ। ਆਹ ਦੇਖੋ ਜੀ, ਆਹ ਟਾਂਡੇ ਸ਼ਹਿਰ ਤੋਂ ਜਦੋਂ ਅਸੀਂ ਦੋ ਤਿੰਨ ਕਿਲੋਮੀਟਰ ਅੱਗੇ ਆਉਂਦੇ ਹਾਂ, ਆਹ ਗੁਰਦੁਆਰਾ ਸਾਹਿਬ ਦਾ ਬੋਰਡ ਲੱਗਾ ਹੋਇਆ ਜੀ। ਆਹ ਦੇਖੋ ਜੀ, ਗੁਰਦੁਆਰਾ ਟਾਹਲੀ ਸਾਹਿਬ, ਇ- ਇਤਿਹਾਸਿਕ ਸਥਾਨ, ਪਾਤਸ਼ਾਹੀ ਛੇਵੀਂ, ਪਿੰਡ ਮੂਨਕਾ। ਅਸੀਂ ਤੁਹਾਨੂੰ ਅੰਦਰ ਜਾਂਦੇ ਹਾਂ ਤੇ ਤੁਹਾਨੂੰ ਮ- ਦਰਸ਼ਨ ਮੇਲੇ ਕਰਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸੰਗਤ ਜੀ, ਅਸੀਂ ਪਹੁੰਚ ਚੱਲੇ ਆ ਜੀ ਗੁਰਦੁਆਰਾ ਗੁਰਦੁਆਰਾ ਸ੍ਰੀ ਟਾਹਲੀ ਸਾਹਿਬ ਜੀ। ਚਲੋ ਤੁਹਾਨੂੰ ਜਾ ਕੇ ਦਰਸ਼ਨ ਮੇਲੇ ਕਰਾਉਂਦੇ ਆ ਜੀ। ਜੀ। ਮਿੱਤਰੋ, ਅਸੀਂ ਪਹੁੰਚ ਚੁੱਕੇ ਆ ਜੀ ਗੁਰਦੁਆਰਾ ਸ਼੍ਰੀ ਟਾਹਲੀ ਸਾਹਿਬ। ਹੁਣ ਤੁਹਾਨੂੰ ਅੰਦਰ ਜਾ ਕੇ ਦਰਸ਼ਨ ਕਰਾਉਂਦੇ ਆ ਤੇ ਇੱਥੇ ਦੇ ਇਤਿਹਾਸ ਨਾਲ ਵੀ ਤੁਹਾਨੂੰ ਰੂਬਰੂ ਕਰਾਉਂਦੇ ਆ ਜੀ। ਚਲੋ ਅੱਗੇ ਜਾ ਕੇ ਮਿਲਦੇ। ਅਸੀਂ ਪਹੁੰਚ ਚੁੱਕੇ ਗੁਰਦੁਆਰਾ ਸ਼੍ਰੀ ਟਾਹਲੀ ਸਾਹਿਬ, ਪਾਤਸ਼ਾਹੀ ਛੇਵੀਂ। ਚਲੋ ਅੰਦਰ ਜਾ ਕੇ ਤੁਹਾਨੂੰ ਦਰਸ਼ਨ ਕਰਾਉਂਦੇ ਆ। ਇਹ ਮਹਾਰਾਜ ਛੇਵੀਂ ਪਾਤਸ਼ਾਹ ਦਾ ਸਥਾਨ ਆ। ਇਤਿਹਾਸ ਅਨੁਸਾਰ ਸੰਨ ਸੋਲਾਂ ਸੌ ਸਤਾਸੀ ਈਸਵੀ ਵਿੱਚ ਛੇਵੇਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਰੋਹਿਲੇ ਪਿੰਡ ਦੇ ਭਗਵਾਨ ਦਾਸ ਨੂੰ ਸੋਧ ਕੇ ਜਲੰਧਰ ਦੇ ਸੂਬਾ ਅਬਦੁਲ ਖਾਨ ਨਾਲ ਜੰਗ ਫਤਿਹ ਕਰਕੇ ਗੁਰੂ ਜੀ ਇਸ ਪਵਿੱਤਰ ਸਥਾਨ ਉੱਤੇ ਆਏ। ਉਸ ਸਮੇਂ ਗੁਰੂ ਜੀ ਦੇ ਨਾਲ ਭਾਈ ਬਿਧੀ ਚੰਦ ਜੀ, ਭਾਈ ਅਨੰਤਾ ਸਿੰਘ ਵਰਗੇ ਹੋਰ ਅਨੇਕ ਗੁਰਮੁਖ ਸਿੰਘ ਨਾਲ ਸਨ। ਸਤਿਗੁਰੂ ਜੀ ਇੱਥੇ ਤਿੰਨ ਦਿਨਾਂ ਲਈ ਠਹਿਰੇ ਅਤੇ ਕੀਰਤਨ ਦੀਵਾਨ ਸਜਾਏ। ਸਤਿਗੁਰੂ ਜੀ ਨੇ ਅੰਮ੍ਰਿਤ ਵੇਲੇ ਟਾਹਲੀ ਦੇ ਦਰੱਖਤ ਦੀ ਦਾਤਣ ਕਰਕੇ ਜ਼ਮੀਨ ਵਿੱਚ ਗੱਡ ਦਿੱਤੀ। ਤਾਂ ਸੰਗਤ ਜੀ, ਦਰਸ਼ਨ ਕਰੋ, ਇਹ ਉਹੀ ਟਾਹਲੀ ਸਾਹਿਬ ਦਾ ਦਰੱਖਤ ਹੈ। ਥੋੜ੍ਹੇ ਟਾਈਮ ਬਾਅਦ ਮਹਾਰਾਜ ਵੱਲੋਂ ਗੱਡੀ ਹੋਈ ਦਾਤਣ ਨੇ ਇੱਕ ਵੱਡੇ ਟਾਹਲੀ ਦੇ ਦਰੱਖਤ ਦਾ ਰੂਪ ਲੈ ਲਿਆ। ਇਸ ਦੇ ਨਾਮ ਤੋਂ ਇਸ ਗੁਰਦੁਆਰੇ ਸਾਹਿਬ ਜੀ ਦਾ ਨਾਮ ਵੀ ਟਾਹਲੀ ਸਾਹਿਬ ਪੈ ਗਿਆ। ਸੰਗਤ ਜੀ, ਤੁਸੀਂ ਦਰਸ਼ਨ ਕਰ ਹੀ ਸਕਦੇ ਹੋ, ਇਹ ਉਹੀ ਟਾਹਲੀ ਸਾਹਿਬ ਦਾ ਦਰੱਖਤ ਹੈ। ਇਸ ਗੁਰਦੁਆਰਾ ਸਾਹਿਬ ਦੀ ਸੇਵਾ ਸੰਭਾਲ ਸੰਤ ਬਾਬਾ ਨਿਹਾਲ ਸਿੰਘ ਜੀ ਹਰੀਆਂ ਵੇਲਾਂ ਨਿਹੰਗ ਸਿੰਘ ਜਥੇਬੰਦੀ ਵੱਲੋਂ ਅਤੇ ਹੋਰ ਸਮੁੱਚੇ ਨਗਰ ਨਿਵਾਸੀਆਂ ਵੱਲੋਂ ਕੀਤੀ ਜਾ ਰਹੀ ਹੈ। ਸੰਗਤ ਜੀ, ਆਹ ਹੈ ਜੀ ਇੱਥੇ ਦਾ ਸੰਖੇਪ ਵਿੱਚ ਲਿਖਿਆ ਹੋਇਆ ਇਤਿਹਾਸ, ਤੁਸੀਂ ਪੜ੍ਹ ਵੀ ਸਕਦੇ ਹੋ।
ਤਾਂ ਹੁਣ ਸੰਗਤ ਜੀ, ਤੁਸੀਂ ਦਰਸ਼ਨ ਕਰਨ ਜਾ ਰਹੇ ਹੋ ਬਾਉਲੀ ਸਾਹਿਬ ਜੀ ਦੇ। ਜਦੋਂ ਸਤਿਗੁਰੂ ਜੀ ਦੇ ਘੋੜੇ ਦੇ ਪੌੜ ਮਾਰਨ ਨਾਲ ਜਲ ਦਾ ਪਵਿੱਤਰ ਚਸ਼ਮਾ ਨਿਕਲ ਜਾਂਦਾ ਹੈ, ਜੋ ਬਾਉਲੀ ਸਾਹਿਬ ਜੀ ਦੇ ਰੂਪ ਵਿੱਚ ਜਾਣਿਆ ਜਾਂਦਾ। ਗੁਰੂ ਸਾਹਿਬ ਜੀ ਨੇ ਇਸ ਪਵਿੱਤਰ ਸਥਾਨ ਨੂੰ ਵਰ ਦਿੱਤਾ, ਜੋ ਆਪਣੀ ਸ਼ਰਧਾ ਨਾਲ ਇਸ ਬਾਉਲੀ ਸਾਹਿਬ ਦੇ ਪਾਣੀ ਨਾਲ ਇਸ਼ਨਾਨ ਕਰੇਗਾ, ਉਸ ਦੀ ਸਾਰੀਆਂ ਮਨੋਕਾਮਨਾ ਅਤੇ ਰੋਗ ਕੱਟੇ ਜਾਣਗੇ।
ਵਾਹਿਗੁਰੂ ਵਾਹਿਗੁਰੂ
ਇਹ ਹੈ ਜੀ ਉਹ ਟਾਹਲੀ ਸਾਹਿਬ।
ਵਾਹਿਗੁਰੂ ਵਾਹਿਗੁਰੂ।
ਹੁਣ ਜੀ ਤੁਹਾਨੂੰ ਦਰਸ਼ਨ ਕਰਾਉਣ ਜਾ ਰਹੇ ਹਾਂ ਇਸ ਗੁਰਦੁਆਰਾ ਸਾਹਿਬ ਜੀ ਦੇ ਦਰਬਾਰ ਹਾਲ ਦੇ। ਇਹ ਹੈ ਜੀ ਹੁਕਮਨਾਮਾ ਸਾਹਿਬ। ਇਹ ਅੱਜ ਦਾ ਹੁਕਮਨਾਮਾ ਸਾਹਿਬ ਨਿਕਲਿਆ ਹੋਇਆ ਹੈ ਜੀ। ਕਰੋ ਦਰਸ਼ਨ ਜੀ। ਮਹਾਰਾਜ ਜੀ ਦੇ ਪ੍ਰਕਾਸ਼ ਚੱਲਦੇ ਪਏ ਨੇ।
ਵਾਹਿਗੁਰੂ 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 ਵਾਹਿਗੁਰੂ।
ਆ ਦੇਖੋ ਜੀ, ਆ ਹੈਗਾ ਇੱਥੇ ਦਾ ਰਸੋਈ ਘਰ ਤੇ ਆਪਾਂ ਹੁਣ ਤੁਹਾਨੂੰ ਅੰਦਰ ਜਾ ਕੇ ਦਿਖਾਉਂਦੇ ਆ। ਆ ਦੇਖੋ, ਇੱਥੇ ਬੂਹਾ ਖੋਲ੍ਹ ਕੇ ਹੁਣ ਆਪਾਂ ਚੱਲੇ ਆ ਜੀ ਅੰਦਰ। ਆ ਦੇਖੋ, ਆ ਰਸੋਈ ਘਰ ਚੈੱਕ ਕਰੋ, ਆ ਰਸੋਈ ਘਰ। ਇੱਧਰੋਂ ਦੀ ਆਪਾਂ ਰਸੋਈ ਘਰ ਆ ਗਏ ਆ ਤੇ ਇੱਥੇ ਸਭ ਕੁਝ ਪੱਕਦਾ ਆ। ਦੇਖੋ, ਆ ਚੁੱਲ੍ਹੇ ਦੇਖੋ ਕਿੰਨੇ ਪੁਰਾਣੇ ਜ਼ਮਾਨੇ ਵਰਗੇ ਰੱਖੇ ਆ। ਦੇਖੋ ਚੁੱਲ੍ਹੇ, ਚੁੱਲ੍ਹੇ ਦੇਖੋ ਕਿੰਨੇ ਪੁਰਾਣੇ ਆ। ਆ ਦੇਖੋ ਮਿੱਟੀ ਲਾ ਕੇ ਕੁੱਕਰ, ਆ ਦੇਖੋ ਇਹ 'ਚ ਦਾਲ ਬਣਾਈ ਸੀਗੀ। ਤੇ ਆ ਦੇਖੋ, ਆਹ ਚੁੱਲ੍ਹੇ ਕਿੰਨੇ ਪੁਰਾਣੇ ਆ। ਦੇਖੋ, ਤੇ ਆ ਇੱਥੇ ਟੂਟੀਆਂ ਲੱਗੀਆਂ ਸਬਜ਼ੀ ਬਣਾਉਣ ਨੂੰ। ਤੇ ਆ ਦੇਖੋ ਜੀ, ਆਹ ਇੱਥੇ ਕੜਾਹੀ ਰੱਖਣ ਨੂੰ, ਆ ਦੇਖੋ ਜੰਤਰ ਰੱਖਿਆ। ਤੇ ਆ ਚੁੱਲ੍ਹੇ ਆ, ਆ ਇੱਥੇ ਸਬਜ਼ੀ ਬਣਾਈ ਆ। ਆਹ ਦੇਖੋ, ਹਜੇ ਤੱਕ ਭਖਦਾ ਪਿਆ, ਗਰਮ ਆ ਇੱਥੋਂ। ਆ ਦੇਖੋ, ਹਜੇ ਗਰਮ ਆ। ਤੇ ਆ ਤਵਾ, ਇਹ ਹੁਣ ਘੱਟ ਹੀ ਯੂਜ਼ 'ਚ ਆਉਂਦਾ ਹੋਣਾ। ਤੇ ਇੱਥੇ ਮੇਰੇ ਖਿਆਲ ਰੋਟੀਆਂ ਬਣਦੀਆਂ ਵਾ, ਪ੍ਰਸ਼ਾਦੇ ਬਣਦੇ ਇੱਥੇ। ਤੇ ਆਹ ਦੇਖੋ, ਲੱਕੜਾਂ ਨਾਲ ਬਣਾਉਂਦੇ ਆ। ਤੇ ਆਹ ਦੇਖੋ, ਹੁਣ ਤੁਹਾਨੂੰ ਆਪਾਂ ਅੱਗੇ ਜਾ ਕੇ ਦਿਖਾਉਂਦੇ ਆ ਕਿ ਆਹ ਦੇਖੋ ਛੋਟਾ ਚੁੱਲ੍ਹਾ, ਤੇ ਅੱਗੇ ਜਾਂਦੇ ਹਾਂ ਆਪਾਂ ਹੋਰ। ਇੱਥੇ ਕਣਕ ਰਾਸ਼ਨ ਪਿਆ ਵਾ, ਆਹ ਦੇਖੋ, ਤੇ ਉਧਰ ਕੱਦੂ ਪਿਆ ਤੇ ਆ ਇੱਥੇ ਧੋਂਦੇ ਆ ਭਾਂਡੇ। ਤੇ ਚੱਲ ਤੁਹਾਨੂੰ ਮੈਂ ਅੱਗੇ ਜਾ ਕੇ ਦਿਖਾਉਂਦਾ, ਚਲੋ ਠੀਕ।
ਤੁਹਾਨੂੰ ਲੈ ਕੇ ਜਾ ਰਹੇ ਹਾਂ ਜੀ ਅਸੀਂ ਘੋੜਿਆਂ ਦੇ ਵੱਲ। ਬਾਬਿਆਂ ਨੇ ਘੋੜੇ ਵੀ ਰੱਖੇ ਹੋਏ ਨੇ, ਤੁਹਾਨੂੰ ਘੋੜਿਆਂ ਦੇ ਦਰਸ਼ਨ ਕਰਾਉਣੇ। ਆਹ ਦੇਖੋ ਜੀ, ਇਹ ਜੀ ਉਹਨਾਂ ਦਾ ਚਾਰਾ ਹੈ ਜੀ ਘੋੜਿਆਂ ਦਾ, ਛੋਲੇ ਸੁਕਾ ਰਹੇ ਬਾਬੇ। ਮੈਨੂੰ ਦੇਖ ਕੇ ਭੱਜ ਗਈਆਂ।